वागुरु जी का खालसा वाहू जी की फतेह समय की घाट है बहुत थोड़े समय के समुची कौमियों चमक स्ने साझे करने हैं स्नेहा है कि आप बहुत बड़े कर लेंगे ਉਹਨਾਂ ਕੱਠਾਂ ਨੂੰ ਆਪਾਂ 575 ਦਾ ਨਾਮ ਹੀ ਦੇ ਦਿੰਨੇ ਆ ਪਰ ਅਸਲ ਦੇ ਵਿੱਚ ਸਾਡੀ ਕੌਮ ਚਾਹੁੰਦੀ ਐ ਕਿ ਅਸੀਂ ਕੱਠੇ ਹੋਈਏ ਪਿੱਛੇ ਹੋ ਕੇ ਨਹੀਂ ਇਹ ਕਿਉਂਕਿ ਸਮਾਂ ਬਹੁਤ ਜ਼ਿਆਦਾ ਧਿਆਨ ਤੇ ਮਾਰਾ ਆ ਰਿਹਾ ਪਰ ਸਾਡੇ ਜਿਹੜੇ ਆਗੂ ਸਹਿਬਾਨ ਉਹਨਾਂ ਦੇ ਪਤਾ ਨਹੀਂ ਕੀ ਕਮਾਲ ਦੇ ਵਿੱਚ ਵੀ ਹਉਮੈ ਆ ਵੀ ਹੰਕਾਰ ਆ ਉਹ ਇਕੱਠੇ ਨਹੀਂ ਹੋਦੇ ਭਾਵੇਂ ਬੱਲੇ ਬੱਲੇ ਚਾਹੇ ਫੜਦੇ ਸਟੇਜਾਂ ਦੇ ਹਰ ਬੁਲਾਰਾ ਇਹੀ ਗੱਲ ਕਹਿੰਦਾ ਹੈ ਕਿ ਇਕੱਠੇ ਹੋ ਜੋ ਇਕੱਠੇ ਹੋ ਜੋ ਭਾ ਜਦੋਂ ਇਕੱਠੇ ਹੋਣ ਦੀ ਲੋੜ ਹੁੰਦੀ ਹੈ ਇਕੱਠੇ ਹੋਣ ਦਾ ਸਮਾਂ ਆਉਂਦਾ ਉਦੋਂ ਅਸੀਂ ਕੋਈ ਨਾ ਕੋਈ ਬਹਾਨਾ ਮਾਰ ਕੇ ਕੋਈ ਨਾ ਕੋਈ ਕਿਸੇ ਬੰਦੇ ਦਾ ਇਲਜ਼ਾਮ ਲਾ ਕੇ ਤੇ ਪਾਸੇ ਹੋ ਜਾਂਦੇ ਹਾਂ ਫਲਾਸ ਜਿਹੜਾ ਇਹ ਮੇਰਾ ਇਹ ਦੂਜਾ ਸੁਨੇਹਾ ਮੈਂ ਸੂਚੀ ਕੌਮ ਦੇ ਨਾਂ ਇਹ ਆ ਕਿ ਤੁਹਾਡੇ ਉੱਤੇ ਲਗਾਤਾਰ ਜਿਹੜੀ ਸਟੇਟ ਆ ਇਹ ਹਮਲੇ ਕਰ ਰਹੀ ਆ ਹਮਲੇ ਤੇਜ਼ ਵੀ ਹੋ ਗਿਆ ਤੇ ਹਮਲੇ ਗੁੱਝੇ ਬਹੁਤ ਨੇ ਸੋਦੀ ਨਸਲ ਮੁਸੀ ਕੀਤੀ ਜਾ ਰਹੀ ਆ ਸੋਦੀਆਂ ਜੜ੍ਹਾਂ ਪਟਨਾ ਜਾ ਰਹੀਆਂ ਨੇ ਧਰਤੀ ਦੇ ਉੱਤੋਂ ਸਮਝਣ ਦੀ ਲੋੜ ਆ ਇੱਥੇ ਦੀ ਕੋ ਨਾ ਕਿਸੇ ਨੂੰ ਕਿ ਕੋਈ ਫਲਾਣਾ ਬੰਦਾ ਆਊਗਾ ਚੱਲ ਗਏ ਕੋਈ ਫਲਾਣਾ ਆਊਗਾ ਉਹ ਸਾਡੇ ਲਈ ਲੜੂਗਾ ਇੱਥੇ ਹਰ ਸਿੱਖ ਨੂੰ ਹਰ ਪੰਜਾਬੀ ਨੂੰ ਪਹਿਰਾ ਦੇਣ ਦੀ ਲੋੜ ਹੈ ਚਾਹੇ ਤੁਹਾਡੀ ਬੋਲੀ ਤੇ ਹਮਲਾ ਚਾਹੇ ਤੁਹਾਡੀ ਸਿੱਖਿਆ ਤੇ ਹਮਲਾ ਚਾਹੇ ਤੁਹਾਡੇ ਇਤਿਹਾਸ ਤੇ ਹਮਲਾ ਚਾਹੇ ਪ੍ਰਵਾਸ ਕਰਕੇ ਪੰਜਾਬ ਨੂੰ ਜਾੜਿਆ ਜਾ ਰਿਹਾ ਆਪਾਂ ਦੇਖ ਰਹੇ ਹਾਂ ਲਗਾਤਾਰ ਦਿਨੋਂ ਦਿਨ ਪੰਜਾਬ ਖਾਲੀ ਹੋ ਰਿਹਾ ਹੈ ਸਾਡੇ ਨੌਜਵਾਨ ਮੁੰਡੇ ਕੁੜੀਆਂ ਬਾਹਰਲੇ ਮੁਲਕਾਂ ਨੂੰ ਭੱਜ ਰਹੇ ਨੇ ਜਾਣ ਬੁੱਝ ਕੇ ਪੰਜਾਬ ਦੇ ਅੰਦਰ ਮਾਹੌਲ ਇਹ ਜਾਂ ਪੈਦਾ ਕਰ ਦਿੱਤਾ ਗਿਆ ਹਵਾ ਇਹਦੀ ਚਲਾ ਦਿੱਤੀ ਗਈ ਕਿ ਪੰਜਾਬ ਹੁਣ ਰਹਿਣ ਜੋਗ ਨਹੀਂ ਰਿਹਾ ਕਿਤੇ ਦਸਲੇ ਰੋੜਾ ਇਥੋਂ ਦੇ ਹਮਾਕ ਬਣੇ ਹੋ ਗਏ ਪਰ ਪੰਜਾਬੀਓ ਇੰਨਾ ਵੀ ਪੰਜਾਬ ਯਾਰ ਪੰਜਾਬੀ ਹੈਗਾ ਮੈਂ ਪੰਜਾਬ ਤੋਂ ਬਾਹਰ ਜਾਣਾ ਹੈ ਅਸੀਂ ਗੱਲਾਂ ਕਰਦੇ ਸਿੱਖ ਦਾ ਜੀਆਂ ਖਾਲਸਾ ਰਾਜ ਦੀਆਂ ਤੇ ਜੇ ਤੇ ਸਿੱਖ ਰਹੀ ਨਾ ਪੰਜਾਬੀ ਰਹੀ ਨਾ ਕਿਹੜਾ ਸਿੱਖ ਰਾਜ ਤੇ ਕਿਹੜਾ ਖਾਲਸਾ ਰਾਜ ਆਉਂਗੇ ਤੇ ਦੱਸੋ ਜੀ ਕੱਲਾ ਕੱਲਾ ਸੀ ਜਵਾਕ ਜੰਮ ਲਾ ਕੇ ਇਹ ਵੀ ਸਭ ਸੌਟ ਕਰਦੀ ਅੱਜ ਲੋੜ ਆਉਣ ਵਾਲਾ ਸਮਾਂ ਬੰਦਿਆਂ ਦਾ ਹੋਣਾ ਅਗਲੀ ਗੱਲ ਦਾ ਕਰਦਾ ਤੇ ਕੰਨੇ ਰਿਹਾ ਕਦੋਂ ਸੇਤ ਰਿਹਾ ਮਿਰੋ ਤੁਹਾਡੀ ਐਜੂਕੇਸ਼ਨ ਤੇ ਤੁਹਾਡੀ ਸਿੱਖਿਆ ਤੇ ਬਹੁਤ ਵੱਡਾ ਹਮਲਾ ਹੋ ਰਿਹਾ ਹੈ। ਸੋ ਪ੍ਰਬੰਧਕ ਕਹਿੰਦੇ ਭਾਈ ਲੋਕ ਦੇ ਗੱਲ ਬੜੀ ਜ਼ਰੂਰੀ ਆ ਦੋ ਮਿੰਟ ਦੇ ਦਿਓ। ਸਿੱਖਿਆ ਦੀ ਜਿਹੜੀ ਮੈਂ ਗੱਲ ਕਰਨ ਲੱਗਿਆ ਛੋਟੀਆਂ ਯੂਨੀਵਰਸਿਟੀਆਂ ਛੋਟੇ ਕਾਲਜ ਛੋਟੇ ਸਕੂਲ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਆਈ ਆ ਨਵੀਂ ਸਿੱਖਿਆ ਨੀਤੀ ਲੈ ਕੇ ਆ ਕੇਂਦਰ ਦੀ ਸਰਕਾਰ ਉਹਦੇ ਸਹਤ ਇੱਥੋਂ ਦਾ ਮੁੱਖ ਮੰਤਰੀ ਜਿਹੜਾ ਸੈਂਟਰ ਦੇ ਨਾਲ ਕਿਉਂ ਖਿਚੜੀ ਹੋਇਆ ਵਾ ਤੁਹਾਡੀ ਸਾਰੀ ਸਿੱਖਿਆ ਸਾਰੇ ਸਕੂਲ ਕਾਲਜ ਯੂਨੀਵਰਸਿਟੀ ਨਾਲ ਉਹਨਾਂ ਦੇ ਹੱਥ ਦੇ ਤੋਂ ਵੱਡਾ ਭਰਾਵੋ ਤੁਹਾਡੇ ਅੱਠ ਕਾਲਜ ਪ੍ਰਾਈਵੇਟ ਕੀਤੇ ਜਾ ਰਹੇ ਆ ਤੁਹਾਡਾ 400 ਸਕੂਲ ਪੰਜਾਬ ਦਾ ਜਿਹਦੀ ਰੈਸਟਰ ਸੈਂਟਰ ਨੂੰ ਦੇ ਚੁੱਕਿਆ ਉਹ ਆਪਣੇ ਮੁਤਾਬਕ ਉਹਨਾਂ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਯੂਨੀਵਰਸਿਟੀਆਂ ਦੇ ਵਿੱਚ ਜੋ ਸਿੱਖਿਆ ਦੇਣੀ ਹੈ ਜੋ ਇਤਿਹਾਸ ਪੜਾਉਣਾ ਹੈ ਜਿਹੜੇ ਵਿਸ਼ੇ ਪੜਾਉਣੇ ਆ ਜਿਹਨੂੰ ਉਹ ਹੀਰੋ ਬਣਾਉਣਗੇ ਜਿਹਨੂੰ ਉਹ ਮਹਿਕ ਬਣਾਉਣਗੇ ਹੁਣ ਉਹ ਤੈਅ ਕਰਿਆ ਕਰਦੇ ਨੇ ਸੂਏ ਤੇ ਬਹੁਤ ਵੱਡੀ ਗੌਲ ਕਰਨ ਦੀ ਲੋੜ ਆ ਸਾਡੀ ਜਵਾਨੀ ਨੂੰ ਇਕੱਲੇ ਨਸ਼ਿਆਂ ਨਾਲ ਨਹੀਂ ਮਾਰਿਆ ਜਾ ਰਿਹਾ ਤੁਹਾਡੇ ਪਾਨਿਆਂ ਤੇ ਕਿਤਾ ਵੱਡਾ ਹਮਲਾ ਹੈ ਤੁਹਾਡੇ ਜ਼ਹਿਰਾ ਕਾਪੂਤਿਆਂ ਨਹੀਂ ਆ ਦਰਿਆਵਾਂ ਦੇ ਵਿਚਾ ਤੁਹਾਡੇ ਧਰਤੀ ਇਹਦਾ ਪਤਨਾਂ ਦੇ ਵਿਚਾ ਘੋਰ ਕਰਕੇ 30 35 ਸਾਲ ਤੋਂ ਖਬਰਨਾ కెమికਲ ਪਾਇਆ ਜਾ ਰਿਹਾ ਤੇ ਸਾਡੇ ਹਰ ਪੰਜਾਬ ਦੇ ਬੰਦੇ ਖੜੇ ਆ ਇਹ ਅਸੀਂ ਅੱਜ ਕੰ ਜੁਵਾਕ ਵੀ ਟੀਕੇ ਨਾਲ ਲੈਣ ਲਾ ਕੇ ਜਿਹੜੀ ਧਰਤੀ ਦੇ ਉੱਤੇ ਅੱਡੇ ਅੱਡੇ ਯੋਧੇ ਸੂਰਮੇ ਬੰਦਾ ਪੈਦਾ ਹੋਏ ਜਿਨ੍ਹਾਂ ਨੇ ਸੇੜਾਂ ਦੇ ਜਵੜੇ ਫੜ ਕੇ ਮਾਰਦੇ ਸੀ ਅੱਡੇ ਅੱਡੇ ਜੱਸੀਆ ਵਾਲਾ ਨੌਜਵਾਨ ਪੈਦਾ ਹੋਏ ਉਹ ਧਰਤੀ ਦੇ ਉੱਤੇ ਆ ਟੀਕੇ ਨਾਲ ਜਵਾਗ ਲੈਣਾ ਪੈਂਦਾ ਇਹ ਸੋਚੋ ਇਹ ਬਹੁਤ ਵੱਡੀਆਂ ਸ਼ਾਹ ਸ਼ਾਹ ਨੇ ਡੂੰਗੀਆਂ ਤੇ ਗਹਿਰੀਆਂ ਸ਼ਾਹ ਸ਼ਾਹ ਨੇ ਜਿਹਦੇ ਪੈਤ ਤੁਹਾਡਾ ਡੀਐਨਏ ਹੀ ਬਦਲਿਆ ਜਾ ਰਿਹਾ ਤੁਹਾਡਾ ਇਤਿਹਾਸ ਹੀ ਬਦਲਿਆ ਜਾ ਰਿਹਾ ਕਾਦੇ ਹਵਾ ਧਰਤੀ ਪਾਣੀ ਨੂੰ ਬਰਬਾਦ ਕੀਤਾ ਜਾ ਰਿਹਾ ਹੈ ਕਾਦੇ ਜਵਾਨੀ ਨੂੰ ਅੱਜ ਪ੍ਰਵਾਸ ਕਰਕੇ ਬਾਹਰਲੇ ਮੁਲਕਾਂ ਨੂੰ ਭੇਜਿਆ ਜਾ ਰਿਹਾ ਹੈ ਦੇਸ਼ ਦੇ ਗੈਰ ਪੰਜਾਬੀਆਂ ਦੇ ਕੰਮ ਦੇ ਕਰਾਏ ਜਾ ਰਹੇ ਆ ਛੋਟਨ ਦੀ ਲੋੜ ਆ ਸੋਚ ਕੇ ਜਾਓ ਇਹਨਾ ਸੋਚ ਕੇ ਇੱਥੇ ਆਏ ਖਾਦੀ ਲਵਾ ਕੇ ਕੱਟ ਕੇ ਪਹੁੰਚਿਆ ਨਹੀਂ ਰੋਡ ਧੋਵਲੇ ਅਰਦਾਸ ਕਰਦੇ ਹਾਂ ਛੋਟਿਆ ਕਰੋ ਦਿਲ ਤੇ ਦਿਮਾਗ ਦਾ ਇੱਥੇ ਕੁਵਾਰੋਂ ਨਹੀਂ ਬੰਦੇ ਨੇ ਆਉਣਾ ਬ੍ਰਿਟ ਨੂੰ ਨਹੀਂ ਕਿਸੇ ਆਕੇ ਪੰਜਾਬ ਬਚਾਉਣਾ ਪੰਜਾਬ ਬਚਾਉਣਾ ਧਰਤੀ ਮਿੱਟੀ ਪਾਣੀ ਹਵਾ ਜਵਾਨੀ ਲਣਾ ਇਤਿਹਾਸ ਚਾਉਣਾ ਸਾਨੂੰ ਹਰ ਬੰਦੇ ਨੂੰ ਇਹ ਜ਼ਿੰਮੇਵਾਰੀ ਨਿਭਾਉਣੀ ਪਈ ਹੈ ਵੀ ਨਹੀਂ ਇਹ ਪੰਜਾਬ ਮੇਰਾ ਹੈ ਕੌਣ ਤੇਰੀ ਆ ਮੈਂ ਲੜੂਗਾ ਸੋ ਧੰਨਵਾਦ ਜੀ ਸਾਰੀ ਸੰਗਤ ਦਾ ਮੈਂ ਪ੍ਰਬੰਧਕਾਂ ਦਾ ਲੋਕ ਜਿਕਾਰੇ ਚਲੋ ਜੇ ਜਿਹੜੀ ਗੱਲ ਕਰਨੀ ਸੀਗੀ ਬੰਦੀ ਸਿੰਘਾਂ ਦੀ ਵਿਦਾਈ ਦੀ ਉਹ ਰਹਿ ਗਈ ਖਮਾ ਦੀ ਘਾਟ ਹੈ ਸਾਰਿਆਂ ਬਲਾਵਾਂ ਨੇ ਕੱਢ ਦਿੱਤੀ ਹੈ ਕਿ ਬੰਦੀ ਸਿੰਘਾਂ ਦੀ ਵਿਦਾਈ ਦੀ ਜਿਹੜੀ ਗੱਲ ਹੁਣ ਕਰ ਲਈ ਹੈ ਬਿਲਕੁਲ ਤੇ ਤੂੰ ਬੰਦੇ ਕੱਟ ਸਾਨੂੰ ਕਰਨ ਦੀ ਲੋੜ ਹੈ ਕਿਉਂਕਿ ਜਿੱਥੇ 2 ਲੱਖ ਰੋਡ ਦੇ ਉੱਤੇ ਵਾਇਮਤ ਪਾਰਥ ਨੂੰ ਲੋਕਾਂ ਨੇ ਫਤਵਾ ਦਿੱਤਾ ਉਹਦੀ ਐਨਐਸਰ ਤੋੜਨ ਦੀ ਬਜਾਇ ਅਵਧਾਨਤੀ ਗਈ ਆ 30 35 35 ਸਾਲਾਂ ਤੋਂ ਸਾਡੇ ਸੂਰਮੇ ਯੋਧੇ ਜ਼ਿਲ੍ਹੇ ਚ ਪੰਦਾ ਉਹਦੇ ਲਈ ਸਾਨੂੰ ਮੁਹਾਵੀ ਜਿਹਾ ਮੋਰਚਾ ਲੱਗਿਆ ਗਵਰਨਰ ਸਾਹਿਬ ਮੋਰਚਾ ਨੂੰ ਤੁਸੀਂ ਨਾ ਦਿਖਾਈਦਾ ਉਹ ਅੱਜ ਵੀ ਬੰਦ ਕਰਨ ਦੀ ਲੋੜ ਐ ਜੇ ਪੰਜ ਬੰਦੇ ਇੱਕ ਪ੍ਰੰਤ ਤੋਂ ਨਿਕਲਣਗੇ ਹਰ ਰੋਜ਼ 12 13000 ਰੁਪਏ ਦਾ 65 70000 ਬੰਦਾ ਰੋਜ਼ ਜਾ ਸਕਦਾ ਪਰ ਨਹੀਂ ਅਸੀਂ ਪਤਾ ਨਹੀਂ ਕਿਹੜੀ ਗੱਲ ਨੂੰ ਢੀਕਦੇ ਆ ਸੋ ਜਕਾਰਾ ਦੇ ਨਾਲ ਮੈਂ ਸਮਾਪਤੀ ਕਰੂੰਗਾ ਆਪਣੀ ਗੱਲ ਦਾ ਪੂਰੀ ਬਲੰਦਾਵਾਜ ਇਹਦਾ ਜਿਕਰੇ ਗੂੰਜਨੇ ਚਾਹੀਦੇ ਆ ਨਾਲ ਹੀ ਆਇਆ ਹੋਇਆ ਇਹ ਪੰਜਾਬ ਦਾ ਨੀਰੋ ਆ ਨੀਰੋ ਉਹ ਰੋਗ ਛੱਡਦਾ ਸੀ ਵੱਡਦਾ ਸੀ ਨੀਰੋ ਹੋਂਦਰੀ ਵਜਾਉਂਦਾ ਸੀ ਅੱਜ ਪੰਜਾਬ ਮਰ ਰਿਹਾ ਚਾਰ ਸਫੇਰੋ ਇਹ ਜੰਕਰੇ ਸੁਣਾਉਂਦਾ ਕਹਾਣੀਆਂ ਸੁਣਾਉਂਦਾ ਉੱਥੋਂ ਤੱਕ ਆਵਾਜ਼ ਪਹੁੰਚਣੀ ਚਾਹੀਦੀ ਆ ਬਲੇ you <laughs>